ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਕੰਪਨੀਆਂ ਤੇ ਟੈਕਸ ਨਹੀਂ ਲਗਾਵੇਗਾ ਕੈਨੇਡਾ, ਟਰੰਪ ਨੇ ਟੈਰਿਫ ਲਗਾਉਣ ਦੀ ਦਿੱਤੀ ਸੀ ਧਮਕੀ। ਸਿੱਖ ਭਾਈਚਾਰੇ ਨੂੰ ਸਾਵਧਾਨ ਰਹਿਣ ਦੀ ਅਪੀਲ, ਕਿਹਾ ਖਾਲਿਸਤਾਨੀ ਕੱਟੜ ਸਮਰਥਕਾਂ ਵਾਸਤੇ ਆਉਣ ਵਾਲੇ ਨੇ ਮਾੜੇ ਦਿਨ। ਸਾਊਥ ਏਸ਼ੀਅਨ ਵਪਾਰੀਆਂ ਖਿਲਾਫ ਹਿੰਸਾ ਦੇ ਮਾਮਲੇ, ਫਿਰੌਤੀਆਂ ਦੀ ਜਾਂਚ ਲਈ ਨਵੀਂ ਗੁਪਤ ਟਿਪ ਲਾਈਨ ਸ਼ੁਰੂ। ਵੈਨਕੂਵਰ ਹਵਾਈ ਅੱਡੇ ਤੇ 200 ਤੋਂ ਵੱਧ ਉਡਾਨਾਂ ਆਈਆਂ ਦੇਰੀ ਦੇ ਨਾਲ। ਕੈਨੇਡਾ ਡੇ ਤੋਂ ਪਹਿਲਾਂ 4,25,000 ਤੋਂ ਵੱਧ ਯਾਤਰੀਆਂ ਨੂੰ ਝੱਲਣੀ ਪਈ ਨਮੋਸ਼ੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਹੁਣ ਅਮਰੀਕੀ ਕੰਪਨੀਆਂ ਦੇ ਉੱਤੇ ਟੈਕਸ ਨਹੀਂ ਲਗਾਵੇਗਾ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਖਿਆ ਸੀ ਕਿ ਉਹ ਟੈਰਿਫ ਲਗਾਉਣ ਦੀ ਧਮਕੀ ਦੇ ਰਹੇ ਨੇ, ਜੇ ਕੈਨੇਡਾ ਟੈਰਿਫ ਲਗਾਉਂਦਾ ਤਾਂ ਅਮਰੀਕਾ ਵੀ ਟੈਰਿਫ ਲਗਾਏਗਾ। ਜਿਸ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਚ ਵਿਚਾਰ ਕਰਕੇ ਆਖਿਆ ਹੈ ਕਿ ਉਹ ਕਾਰੋਬਾਰ ਬਾਰੇ ਦੁਬਾਰਾ ਗੱਲਬਾਤ ਕਰਨਗੇ। ਕੈਨੇਡਾ ਨੇ ਐਤਵਾਰ ਦੇਰ ਰਾਤ ਅਮਰੀਕੀ ਟੈਕਨੋਲੋਜੀ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਲਗਾਉਣ ਦੇ ਆਪਣੇ ਫੈਸਲੇ ਨੂੰ ਵਾਪਸ ਲੈ ਲਿਆ ਹੈ। ਕੈਨੇਡੀਅਨ ਸਰਕਾਰ 30 ਜੂਨ ਤੋਂ ਅਮਰੀਕੀ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਲਗਾਉਣ ਜਾ ਰਹੀ ਸੀ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਨੂੰ ਇੱਕ ਬਿਆਨ 'ਚ ਕਿਹਾ ਕਿ ਉਹ ਅਤੇ ਟਰੰਪ ਹੁਣ ਵਪਾਰ ਗੱਲਬਾਤ ਮੁੜ ਸ਼ੁਰੂ ਕਰਨ ਲਈ ਸਹਿਮਤ ਹੋ ਗਏ ਨੇ। ਕੈਨੇਡੀਅਨ ਵਿੱਤ ਮੰਤਰਾਲੇ ਦੇ ਅਨੁਸਾਰ ਕਾਰਨੀ ਤੇ ਟਰੰਪ 21 ਜੁਲਾਈ ਤੱਕ ਵਪਾਰ ਸਮਝੌਤੇ ਤੇ ਗੱਲਬਾਤ ਮੁੜ ਸ਼ੁਰੂ ਕਰ ਸਕਦੇ ਨੇ। 27 ਜੂਨ ਨੂੰ ਟਰੰਪ ਨੇ ਕੈਨੇਡਾ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹਨਾਂ ਨੇ ਅਮਰੀਕੀ ਕੰਪਨੀਆਂ ਤੇ ਟੈਕਸ ਲਗਾਇਆ ਤਾਂ ਉਹ ਜਲਦੀ ਹੀ ਕੈਨੇਡਾ ਤੇ ਨਵੇਂ ਟੈਰਿਫ ਲਗਾ ਦੇਣਗੇ। ਟਰੰਪ ਨੇ ਟਰੂਥ ਸੋਸ਼ਲ ਤੇ ਪੋਸਟ ਕੀਤਾ ਹੈ ਤੇ ਕਿਹਾ ਹੈ ਕਿ ਅਸੀਂ ਅਗਲੇ 7 ਦਿਨਾਂ 'ਚ ਕੈਨੇਡਾ ਨੂੰ ਦੱਸਾਂਗੇ ਕਿ ਅਮਰੀਕਾ ਨਾਲ ਕਾਰੋਬਾਰ ਕਰਨ ਲਈ ਉਹਨਾਂ ਨੂੰ ਕਿੰਨਾ ਟੈਰਿਫ ਦੇਣਾ ਪਵੇਗਾ। ਡਿਜੀਟਲ ਸੇਵਾ ਟੈਕਸ ਐਕਟ ਪਿਛਲੇ ਸਾਲ 20 ਜੂਨ 2024 ਨੂੰ ਕੈਨੇਡਾ ਦੀ ਸੰਸਦ 'ਚ ਪਾਸ ਕੀਤਾ ਗਿਆ ਸੀ। ਹਾਲਾਂਕਿ ਇਹ ਟੈਕਸ ਇੱਕ ਸਾਲ ਬਾਅਦ 30 ਜੂਨ 2025 ਤੋਂ ਲਾਗੂ ਹੋਣਾ ਸੀ। ਇਸ ਦੇ ਲਾਗੂ ਹੋਣ ਤੋਂ ਕੁਝ ਘੰਟੇ ਪਹਿਲਾਂ ਕੈਨੇਡੀਅਨ ਸਰਕਾਰ ਨੇ ਇਸ ਤੇ U-turn ਲੈ ਲਿਆ ਹੈ। ਟਰੰਪ ਵੱਲੋਂ ਟੈਰਿਫ ਤੇ ਗੱਲਬਾਤ ਤੋਂ ਪਿੱਛੇ ਹਟਣ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਕੈਨੇਡੀਅਨ ਲੋਕਾਂ ਦੇ ਹਿੱਤ ਵਿੱਚ ਅਮਰੀਕਾ ਨਾਲ ਗੱਲਬਾਤ ਜਾਰੀ ਰੱਖਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਅਮਰੀਕੀ ਖਜ਼ਾਨਾ ਸਕੱਤਰ ਯਾਨੀ ਕਿ ਵਿੱਤ ਮੰਤਰੀ ਸਕਾਟ ਬੈਸੈਂਟ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਹੀ ਇਸ ਟੈਕਸ ਦੇ ਲਾਗੂ ਹੋਣ ਦਾ ਡਰ ਸੀ। ਹਾਲਾਂਕਿ ਟੈਰਿਫ ਨੂੰ ਲੈ ਕੇ ਅਮਰੀਕਾ ਤੇ ਕੈਨੇਡਾ ਵਿਚਾਲੇ ਗੱਲਬਾਤ ਚੱਲ ਰਹੀ ਸੀ, ਇਸ ਲਈ ਉਹਨਾਂ ਨੂੰ ਉਮੀਦ ਸੀ ਕਿ ਕਾਰਨੀ ਪ੍ਰਸ਼ਾਸਨ ਇਸ ਨੂੰ ਲਾਗੂ ਨਹੀਂ ਕਰੇਗਾ। ਡਿਜੀਟਲ ਸਰਵਿਸ ਟੈਕਸ ਇੱਕ ਅਜਿਹਾ ਟੈਕਸ ਹੈ ਜੋ ਆਨਲਾਈਨ ਸੇਵਾਵਾਂ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਤੇ ਲਗਾਇਆ ਜਾਂਦਾ ਹੈ। ਵੱਡੀਆਂ ਵਿਦੇਸ਼ੀ ਤੇ ਘਰੇਲੂ ਕੰਪਨੀਆਂ ਜੋ ਕੈਨੇਡਾ 'ਚ ਆਨਲਾਈਨ ਉਪਭੋਗਤਾਵਾਂ ਤੋਂ ਪੈਸਾ ਕਮਾ ਰਹੀਆਂ ਨੇ, ਉਹਨਾਂ ਨੂੰ ਆਮਦਨ ਤੇ 3% ਟੈਕਸ ਦੇਣਾ ਪਵੇਗਾ। ਇਹ ਕਾਨੂੰਨ 2022 ਤੋਂ ਪੁਰਾਣੇ ਬਿੱਲਾਂ ਤੇ ਵੀ ਲਾਗੂ ਹੋਣਾ ਸੀ, ਯਾਨੀ ਕਿ ਕੰਪਨੀਆਂ ਨੂੰ ਪਿਛਲੇ ਕਈ ਸਾਲਾਂ ਤੋਂ ਟੈਕਸ ਦੇਣਾ ਪਵੇਗਾ। ਇਹ ਟੈਕਸ ਆਨਲਾਈਨ ਬਾਜ਼ਾਰਾਂ, ਸੋਸ਼ਲ ਮੀਡੀਆ, ਆਨਲਾਈਨ ਇਸ਼ਤਿਹਾਰਬਾਜ਼ੀ ਤੇ ਉਪਭੋਗਤਾ ਡਾਟਾ ਵੇਚਣ ਤੋਂ ਹੋਣ ਵਾਲੀ ਆਮਦਨ ਤੇ ਵੀ ਲਾਗੂ ਹੋਣ ਵਾਲਾ ਸੀ। ਇਹ ਟੈਕਸ ਉਹਨਾਂ ਕੰਪਨੀਆਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਦੀ ਸਾਲਾਨਾ ਆਮਦਨ 800 ਬਿਲੀਅਨ ਡਾਲਰ ਤੋਂ ਵੱਧ ਹੈ। ਇਸ ਦਾ ਖਾਸ ਤੌਰ ਤੇ ਅਮਰੀਕੀ ਤਕਨੀਕੀ ਕੰਪਨੀਆਂ ਜਿਵੇਂ ਮੈਟਾ, ਗੂਗਲ, ਐਪਲ, ਐਮਾਜ਼ਨ ਤੇ ਮਾਈਕਰੋਸਾਫਟ ਤੇ ਅਸਰ ਪਵੇਗਾ।
ਕਾਰੋਬਾਰੀਆਂ ਦਾ ਅੰਦਾਜ਼ਾ ਹੈ ਕਿ ਇਸ ਟੈਕਸ ਨਾਲ ਅਮਰੀਕੀ ਕੰਪਨੀਆਂ ਨੂੰ ਹਰ ਸਾਲ 2 ਅਰਬ ਡਾਲਰ ਤੋਂ ਵੱਧ ਦਾ ਨੁਕਸਾਨ ਹੋਵੇਗਾ। ਇਸ ਦੇ ਨਾਲ ਹੀ ਅਮਰੀਕਾ 'ਚ 3000 ਨੌਕਰੀਆਂ ਵੀ ਖਤਮ ਹੋ ਸਕਦੀਆਂ ਨੇ। ਅੰਕੜਿਆਂ ਅਨੁਸਾਰ ਕੈਨੇਡਾ ਅਮਰੀਕਾ ਦਾ ਸਭ ਤੋਂ ਵੱਡਾ ਖਰੀਦਦਾਰ ਹੈ, ਜਿਸ ਨੇ ਪਿਛਲੇ ਸਾਲ 349 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਖਰੀਦੇ ਨੇ ਤੇ ਅਮਰੀਕਾ ਨੂੰ 413 ਬਿਲੀਅਨ ਡਾਲਰ ਦੇ ਸਮਾਨ ਵੇਚੇ ਨੇ। ਮੈਕਸੀਕੋ ਤੋਂ ਬਾਅਦ ਕੈਨੇਡਾ ਅਮਰੀਕਾ ਦਾ ਦੂਜਾ ਵੱਡਾ ਵਪਾਰਕ ਭਾਈਵਾਲ ਹੈ। ਕੈਨੇਡਾ ਅਪ੍ਰੈਲ 'ਚ ਟਰੰਪ ਦੇ ਲਗਾਏ ਗਏ ਵੱਡੇ ਟੈਰਿਫ ਤੋਂ ਬਚ ਗਿਆ ਹੈ, ਪਰ ਇਸ ਨੂੰ ਹਜੇ ਵੀ ਸਟੀਲ ਤੇ ਐਲੂਮੀਨੀਅਮ ਤੇ 50% ਟੈਕਸ ਦੇਣਾ ਪੈਂਦਾ ਹੈ। ਜੇਕਰ ਦੋਵੇਂ ਦੇਸ਼ ਇੱਕ ਦੂਜੇ ਤੇ ਟੈਰਿਫ ਲਾਉਂਦੇ ਨੇ ਤਾਂ ਦੋਵਾਂ ਦੀ ਆਰਥਿਕਤਾ ਨੂੰ ਨੁਕਸਾਨ ਹੁੰਦਾ ਹੈ। ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਕੈਨੇਡਾ ਤੇ ਕਈ ਟੈਰਿਫ ਲਗਾਏ ਨੇ। ਫਿਰ ਉਸਨੇ ਸਾਰੇ ਕੈਨੇਡੀਅਨ ਨਿਰਯਾਤ ਤੇ 25% ਟੈਰਿਫ ਲਗਾਉਣ ਦੀ ਧਮਕੀ ਦਿੱਤੀ, ਪਰ ਜ਼ਿਆਦਾਤਰ ਕੈਨੇਡੀਅਨ ਸਮਾਨਾਂ ਨੂੰ ਉਸ ਟੈਰਿਫ ਤੋਂ ਛੋਟ ਦਿੱਤੀ ਗਈ। ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਟਰੰਪ ਨੇ ਕੈਨੇਡਾ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹ ਅਮਰੀਕਾ ਦੀਆਂ ਸ਼ਰਤਾਂ ਨਾਲ ਸਹਿਮਤ ਨਹੀਂ ਹੋਇਆ ਤਾਂ ਉਹ ਉਸ ਤੇ ਆਰਥਿਕ ਦਬਾਅ ਪਾਉਣਗੇ। ਇਸ ਤੋਂ ਬਾਅਦ ਅਪ੍ਰੈਲ 'ਚ ਟਰੰਪ ਨੇ ਕਈ ਕੈਨੇਡੀਅਨ ਸਮਾਨਾਂ ਤੇ 25% ਟੈਰਿਫ ਲਾਇਆ, ਜਿਹਦੇ ਜਵਾਬ 'ਚ ਕੈਨੇਡਾ ਨੇ ਕਈ ਅਮਰੀਕੀ ਸਮਾਨਾਂ ਤੇ 25% ਟੈਰਿਫ ਲਾਇਆ। ਹਾਲਾਂਕਿ ਬਾਅਦ ਵਿੱਚ ਗੱਲਬਾਤ ਤੋਂ ਬਾਅਦ ਇਸ ਨੂੰ ਕੁਝ ਸਮੇਂ ਲਈ ਮੁਲਤਵੀ ਕੀਤਾ ਗਿਆ।
ਤੇ ਉਧਰ ਕੈਨੇਡਾ ਦੇ ਵਿੱਚ ਸਿੱਖ ਭਾਈਚਾਰੇ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਦਰਅਸਲ ਇਮੀਗ੍ਰੇਸ਼ਨ ਮਾਹਰ ਜਸ ਓਬਰਾਏ ਦੇ ਵੱਲੋਂ ਐਕਸ ਉੱਤੇ ਇੱਕ ਪੋਸਟ ਸਾਂਝੀ ਕਰਕੇ ਸਿੱਖ ਭਾਈਚਾਰੇ ਨੂੰ ਆਗਾਹ ਕੀਤਾ ਗਿਆ ਹੈ ਕਿ ਕੱਟੜਪੰਥੀ ਸਿੱਖ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਹੈ, ਪਰ ਜਿਹੜੇ ਕੱਟੜਪੰਥੀ ਸਿੱਖਾਂ ਵਾਂਗੂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨਹੀਂ ਹਨ, ਉਹਨਾਂ ਨੂੰ ਕੈਨੇਡਾ ਦੇ ਵਿੱਚ ਕਿਸੇ ਵੀ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ। CSIS ਦੀ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਖ ਕੱਟੜਪੰਥੀ ਕੈਨੇਡਾ ਦੀ ਧਰਤੀ ਨੂੰ ਭਾਰਤ ਦੇ ਵਿੱਚ ਹਿੰਸਾ ਕਰਨ ਵਾਸਤੇ ਵਰਤ ਰਹੇ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ G7 ਵਿੱਚ ਹਿੱਸਾ ਲੈਣ ਲਈ ਕੈਨੇਡਾ ਦੌਰੇ ਤੋਂ ਬਾਅਦ ਅਜਿਹਾ ਲੱਗਦਾ ਹੈ ਕਿ ਕੈਨੇਡਾ ਦੀਆਂ ਅੱਖਾਂ ਖੁੱਲ੍ਹ ਗਈਆਂ ਨੇ। ਕੈਨੇਡਾ ਦੀ ਪ੍ਰਮੁੱਖ ਸੁਰੱਖਿਆ ਏਜੰਸੀ ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਨੇ ਅਧਿਕਾਰਿਤ ਤੌਰ ਤੇ ਕੱਟੜਪੰਥੀ ਖਾਲਿਸਤਾਨੀ ਕਾਰਕੁਨਾਂ ਨੂੰ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਘੋਸ਼ਿਤ ਕਰ ਦਿੱਤਾ ਹੈ। ਹਾਲਾਂਕਿ ਰਿਪੋਰਟ 'ਚ ਇਹ ਸਪਸ਼ਟ ਕੀਤਾ ਗਿਆ ਹੈ ਕਿ ਸ਼ਾਂਤੀਪੂਰਨ ਤੇ ਹਿੰਸਕ ਤਰੀਕਿਆਂ ਦੇ ਨਾਲ ਖਾਲਿਸਤਾਨ ਦੀ ਮੰਗ ਕਰਨਾ ਕੱਟੜਪੰਥ ਨਹੀਂ ਮੰਨਿਆ ਜਾਂਦਾ, ਪਰ ਕੈਨੇਡਾ 'ਚ ਰਹਿਣ ਵਾਲਾ ਇੱਕ ਛੋਟਾ ਸਮੂਹ ਭਾਰਤ 'ਚ ਹਿੰਸਾ ਨੂੰ ਉਤਸ਼ਾਹਿਤ ਕਰਨ, ਯੋਜਨਾ ਬਣਾਉਣ ਤੇ ਫੰਡਿੰਗ ਕਰਨ 'ਚ ਸ਼ਾਮਿਲ ਹੈ, ਜਿਸ ਨੂੰ ਖਾਲਿਸਤਾਨੀ ਕੱਟੜਪੰਥੀ ਮੰਨਿਆ ਜਾਂਦਾ ਹੈ। ਇਸ ਮਗਰੋਂ ਕੈਨੇਡਾ ਵਸਦੇ ਸਿੱਖ ਭਾਈਚਾਰੇ ਨੂੰ ਸਾਵਧਾਨ ਰਹਿਣ ਲਈ ਆਖਿਆ ਗਿਆ ਹੈ। ਇਹ ਪਹਿਲੀ ਵਾਰ ਹੈ ਜਦੋਂ CSIS ਨੇ 2018 ਤੋਂ ਬਾਅਦ ਆਪਣੀ ਸਾਲਾਨਾ ਰਿਪੋਰਟ 'ਚ ਖਾਲਿਸਤਾਨੀ ਕੱਟੜਪੰਥੀਆਂ ਨੂੰ ਉਜਾਗਰ ਕੀਤਾ ਹੈ। ਕੈਨੇਡਾ ਸਥਿਤ ਖਾਲਿਸਤਾਨੀ ਕੱਟੜਪੰਥੀ ਸਮਰਥਕਾਂ ਦੁਆਰਾ 2024 'ਚ ਕੈਨੇਡਾ 'ਚ ਕੋਈ ਹਿੰਸਕ ਹਮਲਾ ਨਹੀਂ ਕੀਤਾ ਗਿਆ, ਪਰ ਉਹਨਾਂ ਦੀਆਂ ਗਤੀਵਿਧੀਆਂ ਭਾਰਤ 'ਚ ਹਿੰਸਾ ਤੇ ਅਸਥਿਰਤਾ ਫੈਲਾਉਣ 'ਚ ਸਰਗਰਮ ਨੇ। ਰਿਪੋਰਟ ਅਨੁਸਾਰ ਇਹ ਸਮੂਹ ਕੈਨੇਡਾ ਦੇ ਅਕਸ ਤੇ ਹਿੱਤਾਂ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ ਤੇ ਇਸ ਕਾਰਨ ਸਰਕਾਰ ਦੀ ਭਰੋਸੇਯੋਗਤਾ ਵੀ ਪ੍ਰਭਾਵਿਤ ਹੋ ਰਹੀ ਹੈ। ਇਮੀਗ੍ਰੇਸ਼ਨ ਮਾਹਰ ਜਸ ਓਬਰਾਏ ਨੇ ਸੋਸ਼ਲ ਮੀਡੀਆ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਸੀਂ ਖਾਲਿਸਤਾਨ ਦਾ ਹਵਾਲਾ ਦਿੰਦੇ ਹੋਏ ਕੈਨੇਡਾ 'ਚ ਸ਼ਰਨ ਮੰਗ ਰਹੇ ਹੋ ਤੇ ਪੈਸੇ ਦੇ ਕੇ ਸਮਰਥਨ ਪੱਤਰ ਖਰੀਦ ਰਹੇ ਹੋ, ਤਾਂ ਸਮਝੋ ਕਿ ਤੁਸੀਂ ਗਤੀਵਿਧੀ ਨੂੰ ਫੰਡ ਕਰ ਰਹੇ ਹੋ ਜਿਸ ਨੂੰ ਕੈਨੇਡਾ ਹੁਣ ਅੱਤਵਾਦ ਮੰਨਦਾ ਹੈ। ਅਜਿਹੇ ਮਾਮਲਿਆਂ 'ਚ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਭਾਰਤ ਹਵਾਲੇ ਕੀਤਾ ਜਾ ਸਕਦਾ ਹੈ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਉਹਨਾਂ ਸਿੱਖ ਭਾਈਚਾਰੇ ਨੂੰ ਆਖਿਆ ਹੈ ਕਿ ਇਸ ਬਾਰੇ ਗੰਭੀਰਤਾ ਨਾਲ ਸੋਚੋ। ਇਹ ਹੁਣ ਸਿਰਫ ਰਾਜਨੀਤੀ ਨਹੀਂ ਹੈ, ਇਹ ਹੁਣ ਅਪਰਾਧਿਕ ਖਤਰੇ ਦਾ ਮਾਮਲਾ ਹੈ। CSIS ਨੇ ਇਹ ਵੀ ਕਿਹਾ ਹੈ ਕਿ ਸਾਰੇ ਖਾਲਿਸਤਾਨ ਸਮਰਥਕ ਕੱਟੜਪੰਥੀ ਨਹੀਂ ਹਨ। ਸਿਰਫ ਉਹ ਲੋਕ ਜੋ ਹਿੰਸਾ, ਕੱਟੜਪੰਥੀ ਪ੍ਰਚਾਰ ਤੇ ਫੰਡਿੰਗ 'ਚ ਸ਼ਾਮਿਲ ਨੇ, ਉਹਨਾਂ ਨੂੰ ਕੱਟੜਪੰਥੀ ਮੰਨਿਆ ਗਿਆ ਹੈ। ਆਮ ਨਾਗਰਿਕ ਜੋ ਸ਼ਾਂਤੀਪੂਰਵਕ ਖਾਲਿਸਤਾਨ ਦੇ ਹੱਕ 'ਚ ਆਪਣੇ ਵਿਚਾਰ ਪ੍ਰਗਟ ਕਰਦੇ ਨੇ, ਇਸ ਸ਼੍ਰੇਣੀ 'ਚ ਨਹੀਂ ਆਉਂਦੇ।
ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਊਥ ਏਸ਼ੀਅਨ ਵਪਾਰੀਆਂ ਦੇ ਖਿਲਾਫ ਹਿੰਸਾ ਤੇ ਫਿਰੌਤੀਆਂ ਦੀ ਜਾਂਚ ਲਈ ਨਵੀਂ ਗੁਪਤ ਟਿਪ ਲਾਈਨ ਸ਼ੁਰੂ ਕੀਤੀ ਗਈ ਹੈ। ਸੋਲਿਸਿਟਰ ਜਨਰਲ ਨੇ ਕਿਹਾ ਹੈ ਕਿ ਜ਼ਬਰਨ ਵਸੂਲੀ ਦੀਆਂ ਕੋਸ਼ਿਸ਼ਾਂ ਤੇ ਇਹਨਾਂ ਕਾਰੋਬਾਰੀਆਂ ਦੇ ਖਿਲਾਫ ਹਿੰਸਾ ਵੱਧ ਰਹੀ ਹੈ, ਜਿਸ ਕਰਕੇ ਕਦਮ ਚੁੱਕਣਾ ਬੜਾ ਜ਼ਰੂਰੀ ਸੀ।
ਬ੍ਰਿਟਿਸ਼ ਕੋਲੰਬੀਆ 'ਚ ਸਾਊਥ ਏਸ਼ੀਅਨ ਭਾਈਚਾਰੇ ਨੂੰ ਮਿਲਦੀਆਂ ਜ਼ਬਰਨ ਵਸੂਲੀ ਦੀਆਂ ਧਮਕੀਆਂ ਤੇ ਹਿੰਸਕ ਘਟਨਾਵਾਂ ਖਿਲਾਫ ਰਿਪੋਰਟ ਕਰਨ ਲਈ ਇੱਕ ਨਵੀਂ ਗੁਪਤ ਤੇ ਸਮਰਪਿਤ ਟਿਪ ਲਾਈਨ ਸ਼ੁਰੂ ਕੀਤੀ ਗਈ ਹੈ। BC ਦੇ ਲੋਕ ਸੁਰੱਖਿਆ ਮੰਤਰੀ ਅਤੇ ਸੋਲਿਸਿਟਰ ਜਨਰਲ ਗੈਰੀ ਬੈਕ ਨੇ ਕਿਹਾ ਹੈ ਕਿ ਇਸ ਨਵੀਂ ਕ੍ਰਾਈਮ ਸਟਾਪਰਸ ਮੁਹਿੰਮ ਦਾ ਉਦੇਸ਼ ਜਾਗਰੂਕਤਾ ਵਧਾਉਣਾ ਤੇ ਲੋਕਾਂ ਵੱਲੋਂ ਮਾਮਲਿਆਂ ਨੂੰ ਰਿਪੋਰਟ ਕੀਤੇ ਜਾਣ ਨੂੰ ਉਤਸ਼ਾਹਿਤ ਕਰਨਾ ਹੈ। ਬੈਕ ਨੇ ਆਖਿਆ ਹੈ ਕਿ ਸਾਊਥ ਏਸ਼ੀਅਨ ਵਪਾਰੀ ਵਰਗ ਵਿਰੁੱਧ ਧਮਕੀਆਂ 'ਚ ਪਿਛਲੇ ਕੁਝ ਸਮੇਂ ਦੌਰਾਨ ਵਾਧਾ ਹੋਇਆ ਹੈ। ਸਰੀ ਪੁਲਿਸ ਸਰਵਿਸ ਦੇ ਚੀਫ ਨਾਰਮਨ ਲਿਪਿੰਸਕੀ ਨੇ ਦੱਸਿਆ ਕਿ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਕੱਲੇ ਸਰੀ ਸ਼ਹਿਰ 'ਚ ਸਾਊਥ ਏਸ਼ੀਅਨ ਭਾਈਚਾਰੇ ਵਿਰੁੱਧ ਜ਼ਬਰਨ ਵਸੂਲੀ ਤੇ ਹਿੰਸਾ ਸੰਬੰਧੀ 12 ਨਵੀਆਂ ਜਾਂਚਾਂ ਸ਼ੁਰੂ ਕੀਤੀਆਂ ਗਈਆਂ ਨੇ। ਬੈਗ ਨੇ ਕਿਹਾ ਕਿ ਇਹ ਸਥਿਤੀ ਨਾਗਰਿਕਾਂ 'ਚ ਚਿੰਤਾ ਪੈਦਾ ਕਰ ਰਹੀ ਹੈ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਸਾਊਥ ਏਸ਼ੀਅਨ ਭਾਈਚਾਰਾ ਹੀ ਵਿਸ਼ੇਸ਼ ਤੌਰ ਤੇ ਨਿਸ਼ਾਨਾ ਕਿਉਂ ਬਣ ਰਿਹਾ ਹੈ, ਤਾਂ ਉਹਨਾਂ ਕੋਲ ਇਸ ਸਵਾਲ ਦਾ ਕੋਈ ਸਿੱਧਾ ਜਵਾਬ ਨਹੀਂ ਸੀ। ਉਹਨਾਂ ਨੇ ਕਿਹਾ ਕਿ ਇਹ ਭਾਈਚਾਰਾ ਹੀ ਕਿਉਂ, ਮੈਂ ਨਹੀਂ ਜਾਣਦਾ। ਸੂਬੇ ਵੱਲੋਂ ਇਸ ਮੁਹਿੰਮ ਲਈ $1 ਲੱਖ ਦਾ ਐਲਾਨ ਕੀਤਾ ਗਿਆ ਹੈ, ਜੋ ਤੁਰੰਤ ਸ਼ੁਰੂ ਹੋ ਕੇ ਅਗਲੇ 60 ਦਿਨਾਂ ਤੱਕ ਚੱਲੇਗੀ। ਬੈਗ ਨੇ ਆਸ ਜਤਾਈ ਹੈ ਕਿ ਇਹ ਗੁਪਤ ਟਿਪ ਲਾਈਨ ਲੋਕਾਂ ਨੂੰ ਅੱਗੇ ਜਾ ਕੇ ਜਾਣਕਾਰੀ ਦੇਣ ਲਈ ਉਤਸ਼ਾਹਿਤ ਕਰੇਗੀ ਤਾਂ ਜੋ ਦੋਸ਼ੀਆਂ ਨੂੰ ਰੋਕਿਆ ਜਾ ਸਕੇ। ਪਿਛਲੇ ਹਫ਼ਤੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਉਹ ਭਾਰਤ ਆਧਾਰਿਤ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਇੱਕ ਅੱਤਵਾਦੀ ਸੰਗਠਨ ਗਰਦਾਨਣ ਦੀ ਮੰਗ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੋਲ ਰੱਖਣਗੇ। ਉਹਨਾਂ ਕਿਹਾ ਸੀ ਕਿ BC 'ਚ ਕੁਝ ਮਾਮਲੇ ਬਿਸ਼ਨੋਈ ਗੈਂਗ ਨਾਲ ਜੁੜੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਹੀ ਸਰੀ ਦੇ ਵਿੱਚ ਭਾਈਚਾਰੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕਰਕੇ ਜ਼ਬਰਨ ਵਸੂਲੀ ਦੇ ਮਸਲੇ ਨੂੰ ਹੱਲ ਕਰਨ ਬਾਬਤ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ 'ਚ ਸ਼ਹਿਰ ਦੇ ਵਸਨੀਕਾਂ ਤੇ ਕਾਰੋਬਾਰੀਆਂ ਤੋਂ ਇਲਾਵਾ ਮਿਊਨਿਸਪਲ, ਸੂਬਾਈ ਤੇ ਫੈਡਰਲ ਪੱਧਰ ਦੇ ਨੁਮਾਇੰਦੇ ਹਾਜ਼ਰ ਹੋਏ। ਚੀਫ ਲਿਪਿੰਸਕੀ ਨੇ ਕਿਹਾ ਕਿ ਸਰੀ ਪੁਲਿਸ ਦੀ ਜ਼ਬਰਨ ਵਸੂਲੀ ਜਾਂਚ ਟੀਮ ਪੂਰਾ ਸਮਾਂ ਇਹਨਾਂ ਮਾਮਲਿਆਂ ਤੇ ਕੰਮ ਕਰੇਗੀ ਅਤੇ ਕੰਮ ਕਰ ਵੀ ਰਹੀ ਹੈ। ਹੋਰ ਪੁਲਿਸ ਏਜੰਸੀਆਂ ਵੀ ਉਹਨਾਂ ਦੀ ਮਦਦ ਕਰ ਰਹੀਆਂ ਨੇ। ਜੇਕਰ ਤੁਸੀਂ ਕਿਸੇ ਵੀ ਤਰੀਕੇ ਦੀ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਤੁਸੀਂ 1800 222 8477 ਨੰਬਰ ਤੇ ਕਾਲ ਕਰ ਸਕਦੇ ਹੋ ਜਾਂ BC crime stoppers ਦੀ ਵੈਬਸਾਈਟ ਰਾਹੀਂ ਰਿਪੋਰਟ ਕਰ ਸਕਦੇ ਹੋ।
ਤੇ ਉਧਰ ਇਸ ਹਫਤੇ ਦੇ ਅਖੀਰ ਦੇ ਵਿੱਚ ਵੈਨਕੂਵਰ ਹਵਾਈ ਅੱਡੇ ਦੇ ਉੱਤੇ 200 ਤੋਂ ਵੱਧ ਉਡਾਨਾਂ ਦੇਰੀ ਦੇ ਨਾਲ ਆਈਆਂ। ਕੈਨੇਡਾ ਡੇ ਤੋਂ ਪਹਿਲਾਂ 4,25,000 ਤੋਂ ਵੱਧ ਯਾਤਰੀਆਂ ਦੇ ਨੈਵ ਰਾਹੀਂ ਆਵਾਜਾਈ ਦੀ ਉਮੀਦ ਸੀ। ਯਾਤਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਵੈਨਕੂਵਰ ਹਵਾਈ ਅੱਡੇ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਸਟਾਫ ਦੀ ਕਮੀ ਕਰਕੇ ਇਹਨਾਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ।
ਵੈਨਕੂਵਰ ਦੇ ਹਵਾਈ ਅੱਡੇ ਤੇ ਸ਼ਨੀਵਾਰ ਤੇ ਐਤਵਾਰ ਦੇ ਵਿਚਾਲੇ 200 ਤੋਂ ਵੱਧ ਉਡਾਨਾਂ ਦੇਰੀ ਨਾਲ ਆਈਆਂ। ਹਵਾਈ ਅੱਡਾ ਅਥਾਰਟੀ ਨੇ ਕੈਨੇਡਾ ਦੀ ਹਵਾਈ ਆਵਾਜਾਈ ਨਿਯੰਤਰਣ ਏਜੰਸੀ 'ਚ ਚੱਲ ਰਹੀ ਸਟਾਫ ਦੀ ਕਮੀ ਨੂੰ ਦੇਰੀ ਦਾ ਕਾਰਨ ਦੱਸਿਆ। ਨੈਵ ਕੈਨੇਡਾ ਕਈ ਮਹੀਨਿਆਂ ਤੋਂ ਲਗਾਤਾਰ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਖਾਸ ਕਰਕੇ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਵਾਈ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਨਿਯਮਿਤ ਤੌਰ ਤੇ ਦੇਰੀ ਦਾ ਕਾਰਨ ਬਣੀ ਹੈ। ਕੈਨੇਡਾ ਡੇ ਤੋਂ ਪਹਿਲਾਂ 4,25,000 ਤੋਂ ਵੱਧ ਯਾਤਰੀਆਂ ਦੇ YVR ਰਾਹੀਂ ਆਵਾਜਾਈ ਦੀ ਉਮੀਦ ਦੇ ਨਾਲ ਸੋਮਵਾਰ ਨੂੰ 4 ਦਿਨਾਂ ਦੇ ਇਸ ਪੜਾਅ ਦਾ ਸਭ ਤੋਂ ਵਿਅਸਤ ਯਾਤਰਾ ਦਿਨ ਹੋਣ ਦੀ ਉਮੀਦ ਹੈ। ਨੈਵ ਕੈਨੇਡਾ ਨੇ ਕਿਹਾ ਹੈ ਕਿ ਉਹ ਜਿੱਥੇ ਵੀ ਸੰਭਵ ਹੋਵੇ ਉਡਾਨ ਸਮਰੱਥਾ ਵਧਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ ਤੇ ਇਸ ਦਾ ਟੀਚਾ ਹਮੇਸ਼ਾ ਯਾਤਰੀਆਂ ਤੇ ਪ੍ਰਭਾਵ ਨੂੰ ਘੱਟ ਤੋਂ ਘੱਟ ਕਰਨਾ ਹੈ। ਇੱਕ ਬੁਲਾਰੇ ਨੇ ਈਮੇਲ 'ਚ ਕਿਹਾ ਹੈ ਕਿ ਉਹ ਜਾਣਦੇ ਨੇ ਕੋਈ ਵੀ ਦੇਰੀ ਕੋਈ ਵੀ ਸਮਾਂ ਹੋਵੇ ਕੈਨੇਡੀਅਨਸ ਤੇ ਯਾਤਰੀਆਂ ਲਈ ਪ੍ਰਭਾਵਿਤ ਹੋ ਸਕਦਾ ਹੈ ਤੇ ਹਮੇਸ਼ਾ ਯਾਤਰੀਆਂ ਨੂੰ ਆਪਣੀਆਂ ਏਅਰਲਾਈਨਸ ਨਾਲ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਵਾਸਤੇ ਉਤਸ਼ਾਹਿਤ ਕਰਦੇ ਨੇ। YVR ਦੇ ਬੁਲਾਰੇ ਦਾ ਕਹਿਣਾ ਸੀ ਕਿ ਸ਼ਨੀਵਾਰ ਨੂੰ 186 ਉਡਾਨਾਂ ਦੇਰੀ ਨਾਲ ਚੱਲੀਆਂ ਅਤੇ ਐਤਵਾਰ ਸਵੇਰੇ 11:20 ਤੇ 24 ਉਡਾਨਾਂ ਦੇਰੀ ਦੀ ਰਿਪੋਰਟ ਕਰ ਰਹੀਆਂ ਸਨ। ਉਹਨਾਂ ਆਖਿਆ ਹੈ ਕਿਉਂਕਿ ਦੇਰੀ ਨੈਵ ਕੈਨੇਡਾ ਵਿਖੇ ਸਟਾਫ ਦੀਆਂ ਰੁਕਾਵਟਾਂ ਦਾ ਨਤੀਜਾ ਹੈ ਅਤੇ ਇਸ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਦਾ ਪ੍ਰਭਾਵ ਬਣਿਆ ਰਹੇਗਾ ਕਿ ਨਹੀਂ। ਹਵਾਈ ਅੱਡੇ ਦੇ ਸੰਚਾਰ ਮੁਖੀ ਸਟੀਵਨ ਸਮਾਰਟ ਨੇ ਮੀਡੀਆ ਨੂੰ ਦੱਸਿਆ ਕਿ ਸ਼ਨੀਵਾਰ ਨੂੰ ਇੱਕ ਸਮੇਂ ਇੱਕ ਉਡਾਨ 'ਚ ਔਸਤਨ 2 ਘੰਟੇ ਦੀ ਦੇਰੀ ਹੋਈ ਸੀ। ਸਮਾਰਟ ਨੇ ਕਿਹਾ ਕਿ ਆਮ ਤੌਰ ਤੇ YVR ਤੇ ਪ੍ਰਤੀ ਘੰਟਾ ਲਗਭਗ 36 ਜਹਾਜ਼ ਉਤਰ ਸਕਦੇ ਨੇ, ਪਰ ਸ਼ਨੀਵਾਰ ਨੂੰ ਇੱਕ ਸਮੇਂ ਇੱਕ ਗਿਣਤੀ ਘਟ ਕੇ 16 ਹੋ ਗਈ ਸੀ। ਹਵਾਈ ਅੱਡਾ ਅਥਾਰਟੀ ਦੇ ਅਨੁਸਾਰ ਸੋਮਵਾਰ ਨੂੰ YVR ਰਾਹੀਂ 88,000 ਤੋਂ ਵੱਧ ਯਾਤਰੀਆਂ ਦੇ ਆਉਣ ਦੀ ਉਮੀਦ ਹੈ। YVR ਨੇ ਦੇਰੀ ਲਈ ਸਿੱਧੇ ਤੌਰ ਤੇ ਨੈਵ ਕੈਨੇਡਾ ਨੂੰ ਜ਼ਿੰਮੇਵਾਰ ਠਹਿਰਾਇਆ ਹੈ, ਪਰ ਨੈਵ ਕੈਨੇਡਾ ਨੇ ਕਿਹਾ ਹੈ ਕਿ ਹਵਾਈ ਆਵਾਜਾਈ 'ਚ ਦੇਰੀ ਸ਼ਾਇਦ ਹੀ ਕਿਸੇ ਇੱਕ ਸੰਗਠਨ ਦੀ ਗਲਤੀ ਹੁੰਦੀ ਹੈ। ਨੈਵ ਕੈਨੇਡਾ ਦੇ ਬਿਆਨ ਦੇ ਵਿੱਚ ਆਖਿਆ ਗਿਆ ਹੈ ਕਿ ਹਵਾਈ ਆਵਾਜਾਈ ਵਿੱਚ ਦੇਰੀ ਕਈ ਕਾਰਨਾਂ ਕਰਕੇ ਹੋ ਸਕਦੀ ਹੈ। ਮੌਸਮ ਸਭ ਤੋਂ ਵੱਧ ਵੱਡਾ ਕਾਰਨ ਬਣਦਾ ਹੈ, ਪਰ ਨਾਲ ਹੀ ਰਨਵੇ ਦੀ ਉਸਾਰੀ, ਬੁਨਿਆਦੀ ਢਾਂਚੇ ਦੀ ਦੇਖਭਾਲ, ਮੰਗ ਦੇ ਵਿੱਚ ਵਾਧਾ ਤੇ ਕਰਮਚਾਰੀਆਂ ਦੇ ਸਰੋਤ ਵੀ ਕਾਰਨ ਹੁੰਦੇ ਨੇ। ਹਵਾਈ ਅੱਡੇ, ਏਅਰਲਾਈਨਜ਼, ਸਮਾਨ ਸੰਭਾਲਣਾ, ਸੁਰੱਖਿਆ ਜਾਂਚ ਸੇਵਾਵਾਂ ਤੇ ਨੈਵ ਕੈਨੇਡਾ ਸਾਰੇ ਵਿਆਪਕ ਹਵਾਬਾਜ਼ੀ ਪ੍ਰਣਾਲੀ 'ਚ ਭੂਮਿਕਾ ਨਿਭਾਉਂਦੇ ਨੇ। ਮੀਡੀਆ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਨੈਵ ਕੈਨੇਡਾ ਦੇ ਬੁਲਾਰੇ ਜੋਨਾਥਨ ਬੈਗ ਨੇ ਕਿਹਾ ਹੈ ਕਿ ਉਹ ਆਪਣੇ ਸਮਾਂ ਸਾਰਣੀ ਨੂੰ ਅਨੁਕੂਲ ਬਣਾਉਣ ਲਈ ਸਰਗਰਮੀ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਆਖਿਆ ਹੈ ਕਿ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕੋਲ ਕਾਫੀ ਲੋਕ ਹੋਣ, ਪਰ ਕਈ ਵਾਰ ਅਣਕਿਆਸੇ ਹਾਲਾਤ ਬਣ ਜਾਂਦੇ ਨੇ ਤੇ ਅਜਿਹੇ ਮਾਮਲਿਆਂ ਦੇ ਵਿੱਚ ਜਵਾਬ ਦੇਣਾ ਸੰਭਵ ਨਹੀਂ ਹੁੰਦਾ। ਕੈਨੇਡਾ ਦੇ ਸਭ ਤੋਂ ਵੱਡੇ ਹਵਾਈ ਅੱਡਿਆਂ ਤੇ ਨੈਵ ਕੈਨੇਡਾ ਵਿਖੇ ਸਟਾਫ ਦੀ ਕਮੀ ਮਹੀਨਿਆਂ ਤੋਂ ਇੱਕ ਮੁੱਦਾ ਬਣੀ ਹੋਈ ਹੈ। ਮਈ ਦੇ ਵਿੱਚ ਇੱਕ ਏਅਰ ਕੈਨੇਡਾ ਪਾਇਲਟ ਨੇ ਵੈਨਕੂਵਰ ਮੌਂਟਰੀਅਲ ਉਡਾਨ ਦੇ ਵਿੱਚ ਯਾਤਰੀਆਂ ਨੂੰ ਏਅਰ ਟ੍ਰੈਫਿਕ ਕੰਟਰੋਲਰ ਦੀ ਘਾਟ ਬਾਰੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਸੀ ਤੇ ਯਾਤਰੀਆਂ ਨੂੰ ਦੇਰੀ ਨੂੰ ਹੱਲ ਕਰਨ ਲਈ ਆਪਣੇ ਸੰਸਦ ਮੈਂਬਰਾਂ ਨੂੰ ਲਿਖਣ ਦੀ ਅਪੀਲ ਕੀਤੀ ਸੀ।
ਨੈਵ ਕੈਨੇਡਾ ਇੱਕ ਨਿੱਜੀ ਗੈਰ ਮੁਨਾਫਾ ਕੰਪਨੀ ਹੈ, ਜਿਸ ਨੂੰ ਏਅਰਲਾਈਨਸ ਦੇ ਯੋਗਦਾਨਾਂ ਦੁਆਰਾ ਫੰਡ ਦਿੱਤਾ ਜਾਂਦਾ ਹੈ ਤੇ ਦੇਸ਼ ਭਰ ਵਿੱਚ ਹਵਾਈ ਆਵਾਜਾਈ ਨਿਯੰਤਰਣ ਦੀ ਨਿਗਰਾਨੀ ਕਰਦੀ ਹੈ। ਆਪਣੇ ਬਿਆਨ 'ਚ ਨੈਵ ਕੈਨੇਡਾ ਦੇ ਬੁਲਾਰੇ ਨੇ ਕਿਹਾ ਹੈ ਕਿ ਉਹ ਨਵੇਂ ਹਵਾਈ ਟ੍ਰੈਫਿਕ ਕੰਟਰੋਲਰਾਂ ਨੂੰ ਸਿਖਲਾਈ ਦੇਣ ਲਈ ਯਤਨ ਤੇਜ਼ ਕਰ ਰਿਹਾ ਹੈ। ਉਨ੍ਹਾਂ ਆਖਿਆ ਹੈ ਕਿ ਸਤੰਬਰ 2023 ਤੋਂ 450 ਤੋਂ ਵੱਧ ਹਵਾਈ ਆਵਾਜਾਈ ਸੇਵਾਵਾਂ ਪੇਸ਼ੇਵਰਾਂ ਨੇ ਯੋਗਤਾ ਪ੍ਰਾਪਤ ਕੀਤੀ ਹੈ, ਜਿਸ 'ਚ ਲਗਭਗ 230 ਹਵਾਈ ਆਵਾਜਾਈ ਕੰਟਰੋਲਰ ਸ਼ਾਮਿਲ ਨੇ ਤੇ ਇਸ ਸਮੇਂ ਦੇਸ਼ ਦੇ ਵਿੱਚ ਹਵਾਈ ਆਵਾਜਾਈ ਸੇਵਾਵਾਂ ਸਿਖਲਾਈ ਪ੍ਰੋਗਰਾਮਾਂ 'ਚ 500 ਤੋਂ ਵੱਧ ਵਿਅਕਤੀ ਕੰਮ ਕਰਦੇ ਨੇ। ਹਾਲਾਂਕਿ ਪੂਰੀ ਯੋਗਤਾ ਪ੍ਰਾਪਤ ਕਰਨ ਦਾ ਰਸਤਾ ਬਹੁਤ ਵੱਡਾ ਹੈ, ਜਿਸ ਲਈ ਆਮ ਤੌਰ ਤੇ 24 ਤੋਂ 36 ਮਹੀਨਿਆਂ ਦੀ ਕਲਾਸਰੂਮ ਹਦਾਇਤ, ਸਿਮੂਲੇਸ਼ਨ ਤੇ ਨੌਕਰੀ ਦੌਰਾਨ ਸਿਖਲਾਈ ਦੀ ਲੋੜ ਹੁੰਦੀ ਹੈ।
ਤੇ ਅਪ੍ਰੈਲ ਦੇ ਦੌਰਾਨ ਕੈਨੇਡਾ ਦੀ ਜੀਡੀਪੀ ਦੇ ਵਿੱਚ ਨਿਘਾਰ ਵੇਖਣ ਨੂੰ ਮਿਲਿਆ ਹੈ। ਨਿਰਮਾਣ ਸੈਕਟਰ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਮਈ ਦੇ ਸ਼ੁਰੂਆਤੀ ਅੰਕੜਿਆਂ ਦੇ ਵਿੱਚ ਵੀ ਗਿਰਾਵਟ ਦੀ ਪੇਸ਼ਨਗੋਈ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਅੰਕੜੇ ਸਾਂਝੇ ਕੀਤੇ ਨੇ।
ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜਿਆਂ ਮੁਤਾਬਿਕ ਅਪ੍ਰੈਲ ਮਹੀਨੇ ਕੈਨੇਡੀਅਨ ਅਰਥ ਵਿਵਸਥਾ 'ਚ ਮਹੀਨਾਵਾਰ ਆਧਾਰ ਤੇ 0.1% ਦੀ ਗਿਰਾਵਟ ਦਰਜ ਕੀਤੀ ਗਈ। ਸ਼ੁਰੂਆਤੀ ਅੰਕੜਿਆਂ 'ਚ ਮਈ ਮਹੀਨੇ ਦੌਰਾਨ ਵੀ ਗਿਰਾਵਟ ਦੀ ਪੇਸ਼ਨਗੋਈ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਇਕੱਲੇ ਨਿਰਮਾਣ ਖੇਤਰ ਦੇ ਵਿੱਚ 1.9% ਦੀ ਗਿਰਾਵਟ ਆਈ ਹੈ, ਜੋ ਅਪ੍ਰੈਲ 2021 ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਇਸ ਦੇ ਨਤੀਜੇ ਵਜੋਂ ਵਸਤੂਆਂ ਪੈਦਾ ਕਰਨ ਵਾਲੇ ਉਦਯੋਗਾਂ 'ਚ ਗਿਰਾਵਟ ਦਰਜ ਹੋਈ ਹੈ। ਟਰਾਂਸਪੋਰਟ ਉਪਕਰਨਾਂ ਦੇ ਨਿਰਮਾਣ 'ਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਇਸ ਦਾ ਕਾਰਨ ਅਮਰੀਕੀ ਵਪਾਰ ਯੁੱਧ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਦੱਸਿਆ ਹੈ, ਕਿਉਂਕਿ ਅਮਰੀਕਾ ਵੱਲੋਂ ਵਾਹਨ ਨਿਰਯਾਤ ਤੇ ਟੈਰਿਫ ਲਗਾਉਣ ਕਰਕੇ ਕਈ ਕਾਰ ਨਿਰਮਾਤਾਵਾਂ ਨੇ ਉਤਪਾਦਨ 'ਚ ਕਟੌਤੀ ਕੀਤੀ ਹੈ। ਆਟੋ ਸੈਕਟਰ 'ਚ ਨਿਰਯਾਤ ਅਤੇ ਆਯਾਤ 'ਚ ਕਮੀ ਕਰਕੇ ਅਪ੍ਰੈਲ 'ਚ ਥੋਕ ਵਪਾਰ, ਖਾਸ ਕਰਕੇ ਆਟੋ ਤੇ ਮੋਟਰ ਵਾਹਨਾਂ ਦੇ ਪੁਰਜ਼ਿਆਂ ਨਾਲ ਸੰਬੰਧਿਤ ਉਪ ਖੇਤਰਾਂ 'ਚ ਵੀ ਗਿਰਾਵਟ ਦਰਜ ਹੋਈ ਹੈ। ਟਰੰਪ ਦੇ ਟੈਰਿਫ ਦੇ ਕੈਨੇਡੀਅਨ ਆਰਥਿਕਤਾ ਤੇ ਪ੍ਰਭਾਵ ਦੇ ਮੱਦੇਨਜ਼ਰ ਸਟੈਟਿਸਟਿਕਸ ਕੈਨੇਡਾ ਮਈ 'ਚ ਆਰਥਿਕ ਵਿਕਾਸ ਦਰ 'ਚ ਫਿਰ ਤੋਂ 0.1% ਦੀ ਗਿਰਾਵਟ ਦੀ ਸੰਭਾਵਨਾ ਜਤਾ ਰਿਹਾ ਹੈ, ਜੋ ਕਿ ਸਾਲ ਦੀ ਦੂਜੀ ਤਿਮਾਹੀ 'ਚ ਹੌਲੀ ਵਿਕਾਸ ਦਰ ਦਾ ਸੰਕੇਤ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਨੇ ਕੇਂਦਰੀ ਬੈਂਕ ਦੇ ਆਖਰੀ ਵਿਆਜ ਦਰ ਐਲਾਨ ਦੌਰਾਨ ਚੇਤਾਵਨੀ ਦਿੱਤੀ ਸੀ ਕਿ ਦੂਜੀ ਤਿਮਾਹੀ 'ਚ ਟੈਰਿਫ ਦਾ ਪ੍ਰਭਾਵ ਵਧੇਰੇ ਤੀਬਰਤਾ ਨਾਲ ਮਹਿਸੂਸ ਹੋਵੇਗਾ। ਪਹਿਲੀ ਤਿਮਾਹੀ ਦੀ ਵਿਕਾਸ ਦਰ ਹਾਲਾਂਕਿ ਉਮੀਦ ਨਾਲੋਂ ਵੱਧ ਮਜ਼ਬੂਤ ਸੀ, ਪਰ ਇਸ ਦਾ ਮੁੱਖ ਕਾਰਨ ਟਰੰਪ ਦੇ ਟੈਰਿਫ ਤੋਂ ਪਹਿਲਾਂ ਕਾਰੋਬਾਰਾਂ ਦੁਆਰਾ ਵਸਤੂਆਂ ਦਾ ਭੰਡਾਰ ਜਮ੍ਹਾਂ ਕਰਨਾ ਸੀ। ਅਪ੍ਰੈਲ ਮਹੀਨੇ ਵਿੱਚ ਦੇਸ਼ ਦੀ ਅਰਥ ਵਿਵਸਥਾ 'ਚ ਜੋ ਵਾਧਾ ਹੋਇਆ ਹੈ, ਉਸ ਦਾ ਮੁੱਖ ਕਾਰਨ ਨਿਵੇਸ਼ ਗਤੀਵਿਧੀਆਂ ਸਨ। ਵਿਸ਼ੇਸ਼ ਤੌਰ ਤੇ ਵਿੱਤ ਅਤੇ ਬੀਮਾ ਖੇਤਰ 'ਚ 0.7% ਵਾਧਾ ਹੋਇਆ ਹੈ। ਇਹ ਵਾਧਾ ਜ਼ਿਆਦਾਤਰ ਵਿੱਤੀ ਨਿਵੇਸ਼ ਸੇਵਾਵਾਂ, ਫੰਡਜ਼ ਅਤੇ ਹੋਰ ਵਿੱਤੀ ਢਾਂਚਿਆਂ 'ਚ ਵਧੇ ਹੋਏ ਕੰਮ ਕਾਰਨ ਹੋਇਆ ਹੈ। ਇਸ ਦੇ ਨਾਲ-ਨਾਲ ਸਰਕਾਰੀ ਖੇਤਰ ਦੀਆਂ ਗਤੀਵਿਧੀਆਂ 'ਚ ਵੀ ਵਾਧਾ ਹੋਇਆ ਹੈ, ਜੋ ਅਕਸਰ ਚੋਣਾਂ ਦੇ ਸਮੇਂ ਹੁੰਦਾ ਹੈ। ਅਪ੍ਰੈਲ 'ਚ ਫੈਡਰਲ ਚੋਣਾਂ ਹੋਣ ਕਰਕੇ ਸਰਕਾਰੀ ਕੰਮਕਾਰਾਂ 'ਚ ਤੇਜ਼ੀ ਆਈ ਹੈ। ਇਸੇ ਮਹੀਨੇ ਕਲਾ, ਮਨੋਰੰਜਨ ਤੇ ਰੀਕ੍ਰੀਏਸ਼ਨ ਖੇਤਰ ਦੇ ਵਿੱਚ ਵੀ 2.8% ਵਾਧਾ ਦਰਜ ਕੀਤਾ ਗਿਆ ਹੈ। ਇਸ ਦਾ ਕਾਰਨ ਇਹ ਸੀ ਕਿ ਕੈਨੇਡਾ ਦੀਆਂ ਕਈ NHL hockey ਟੀਮਾਂ ਪਲੇ ਆਫ ਵਿੱਚ ਕੁਆਲੀਫਾਈ ਕਰ ਗਈਆਂ ਸਨ, ਜਿਸ ਕਰਕੇ ਲੋਕਾਂ ਦੀ ਦਿਲਚਸਪੀ ਤੇ ਸਰਗਰਮੀ ਵਧੀ ਸੀ।
ਤੇ ਉਧਰ ਜੁਲਾਈ ਦੇ ਵਿੱਚ ਓਨਟਾਰੀਓ ਦੇ ਤਿੰਨ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ। ਟੋਰਾਂਟੋ ਦੇ ਵਿੱਚ ਤਿਆਗੀ ਦਾ ਮੁਕਾਬਲਾ ਕਰਨ ਵਾਸਤੇ ਨਵੇਂ ਉਪਨਿਯਮ ਤੋਂ ਲੈ ਕੇ ਘੱਟੋ ਘੱਟ ਉਜਰਤ ਦੀ ਗਰੰਟੀ, ਤਨਖਾਹ ਪਾਰਦਰਸ਼ਤਾ, ਟਿਪ ਸੁਰੱਖਿਆ ਤੇ ਹੋਰ ਬਹੁਤ ਕੁਝ ਦੇ ਨਾਲ-ਨਾਲ ਭੋਜਨ ਡਿਲੀਵਰੀ ਕਰਮਚਾਰੀਆਂ ਵਾਸਤੇ ਵੀ ਨਵੀਆਂ ਸੁਰੱਖਿਆਵਾਂ ਤੱਕ ਸਾਰਾ ਕੁਝ ਨਵਾਂ ਲਿਆਂਦਾ ਜਾ ਰਿਹਾ ਹੈ।
ਜਿਵੇਂ-ਜਿਵੇਂ ਜੁਲਾਈ 2025 ਨੇੜੇ ਆ ਰਿਹਾ ਹੈ, ਓਨਟਾਰੀਓ ਦੇ ਤਿੰਨ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ ਜੋ ਕਿਰਾਏਦਾਰਾਂ, ਗਿਗ ਵਰਕਰਾਂ ਅਤੇ ਅਪਾਹਜ ਵਿਅਕਤੀਆਂ ਦੇ ਜੀਵਨ ਨੂੰ ਮੁੜ ਆਕਾਰ ਦੇਣਗੇ। ਟੋਰਾਂਟੋ 'ਚ ਤਿਆਗ ਦਾ ਮੁਕਾਬਲਾ ਕਰਨ ਲਈ ਇੱਕ ਇਨਕਲਾਬੀ ਉਪਨਿਯਮ ਤੋਂ ਲੈ ਕੇ ਡਿਜੀਟਲ ਪਲੇਟਫਾਰਮ ਕਰਮਚਾਰੀਆਂ ਲਈ ਨਵੀਆਂ ਸੁਰੱਖਿਆਵਾਂ ਤੇ ਨਵੇਂ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਦੀ ਸ਼ੁਰੂਆਤ ਤੱਕ, ਇਹਨਾਂ ਤਬਦੀਲੀਆਂ ਦਾ ਮਹੱਤਵਪੂਰਨ ਪ੍ਰਭਾਵ ਪੈਣ ਲਈ ਤਿਆਰੀ ਹੈ। ਭਾਵੇਂ ਤੁਸੀਂ ਬੇਦਖਲੀ ਦਾ ਸਾਹਮਣਾ ਕਰ ਰਹੇ ਕਿਰਾਏਦਾਰ ਹੋ, ਊਬਰ ਲਈ ਗੱਡੀ ਚਲਾ ਰਹੇ ਹੋ, ਇੱਕ ਗਿਗ ਵਰਕਰ ਹੋ ਜਾਂ ਅਪੰਗਤਾ ਲਈ ਵਿੱਤੀ ਸਹਾਇਤਾ ਦੀ ਮੰਗ ਕਰਨ ਵਾਲਾ ਕੋਈ ਵਿਅਕਤੀ ਹੋ, ਇਹ ਨਵੇਂ ਨਿਯਮ ਤੁਹਾਡੇ ਤੇ ਅਸਰ ਪਾ ਸਕਦੇ ਨੇ। 31 ਜੁਲਾਈ 2025 ਤੋਂ ਟੋਰਾਂਟੋ ਦਾ ਰੈਂਟਲ ਰੈਨੋਵੇਸ਼ਨ ਲਾਇਸੈਂਸ ਬਾਇਲਾਅ ਲਾਗੂ ਹੋਵੇਗਾ, ਜੋ ਕਿ ਰੈਨੋਵੇਸ਼ਨ ਨੂੰ ਰੋਕਣ ਲਈ ਤਿਆਰ ਕੀਤਾ ਗਿਆ ਇੱਕ ਇਤਿਹਾਸਕ ਉਪਾਅ ਹੈ, ਇੱਕ ਸ਼ਬਦ ਜੋ ਗਲਤ ਨਿਰਭਰ ਬੇਦਖਲੀ ਦਾ ਵਰਣਨ ਕਰਦਾ ਹੈ, ਜਿੱਥੇ ਮਕਾਨ ਮਾਲਕ ਕਿਰਾਏਦਾਰਾਂ ਨੂੰ ਉਜਾੜਨ, ਗੈਰ ਕਾਨੂੰਨੀ ਤੌਰ ਤੇ ਕਿਰਾਏ ਵਧਾਉਣ ਜਾਂ ਕਿਰਾਏਦਾਰਾਂ ਨੂੰ ਆਪਣੇ ਘਰਾਂ 'ਚ ਵਾਪਸ ਜਾਣ ਤੋਂ ਰੋਕਣ ਲਈ ਮੁਰੰਮਤ ਦੀ ਵਰਤੋਂ ਕਰਦੇ ਨੇ। ਇਹ ਉਪਨਿਯਮ 2024 ਦੇ ਹੈਮਿਲਟਨ ਦੇ ਸਫਲ ਨਿਯਮ ਤੋਂ ਪ੍ਰੇਰਿਤ ਹੈ, ਟੋਰਾਂਟੋ ਦੇ ਵਧਦੇ ਕਿਰਾਏ ਦੇ ਸੰਕਟ ਨੂੰ ਸੰਬੋਧਿਤ ਕਰਦਾ ਹੈ, ਜਿੱਥੇ ਕਿਫਾਇਤੀ ਰਿਹਾਇਸ਼ਾਂ ਦੀ ਘਾਟ ਵਧਦੀ ਜਾ ਰਹੀ ਹੈ ਤੇ ਬੇਘਰ ਹੋਣ ਕਾਰਨ ਕਿਰਾਏਦਾਰਾਂ ਦੇ ਵਿਸਥਾਪਨ ਅਤੇ ਵਧਦੇ ਬੇਘਰ ਹੋਣ ਵਿੱਚ ਯੋਗਦਾਨ ਪਾਉਂਦਾ ਹੈ। ਨਵੇਂ ਉਪਨਿਯਮ ਦੇ ਤਹਿਤ ਮਕਾਨ ਮਾਲਕਾਂ ਨੂੰ N13 notice ਜਾਰੀ ਕਰਨ ਤੋਂ ਪਹਿਲਾਂ ਇੱਕ ਰੈਂਟਲ ਨਵੀਨੀਕਰਨ ਲਾਇਸੈਂਸ ਪ੍ਰਾਪਤ ਕਰਨਾ ਲਾਜ਼ਮੀ ਹੈ। N13 notice ਖਾਲੀ ਕਬਜ਼ੇ ਦੀ ਲੋੜ ਵਾਲੀ ਨਵੀਨੀਕਰਨ ਲਈ ਇੱਕ ਸੂਬਾਈ ਬੇਦਖਲੀ ਦਾ ਨੋਟਿਸ ਹੁੰਦਾ ਹੈ। ਇਸ ਲਾਇਸੈਂਸ ਨੂੰ ਪ੍ਰਾਪਤ ਕਰਨ ਲਈ ਮਕਾਨ ਮਾਲਕਾਂ ਨੂੰ ਕਿਰਾਏਦਾਰਾਂ ਲਈ ਪਾਰਦਰਸ਼ਤਾ ਤੇ ਨਿਰਪੱਖਤਾ ਨੂੰ ਯਕੀਨੀ ਬਣਾਉਣਾ ਪੈਂਦਾ ਹੈ। ਸਖਤ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਨਵੀਨੀਕਰਨ ਤੋਂ ਪਹਿਲਾਂ ਦੀਆਂ ਲੋੜਾਂ ਦੇ ਵਿੱਚ ਮਕਾਨ ਮਾਲਕਾਂ ਨੂੰ ਸਾਰੇ ਜ਼ਰੂਰੀ ਬਿਲਡਿੰਗ ਪਰਮਿਟ ਪ੍ਰਾਪਤ ਕਰਨੇ ਚਾਹੀਦੇ ਨੇ ਤੇ ਇੱਕ ਯੋਗਤਾ ਪ੍ਰਾਪਤ ਪੇਸ਼ੇਵਰ ਹੋਣਾ ਚਾਹੀਦਾ ਹੈ ਜੋ ਓਨਟਾਰੀਓ ਐਸੋਸੀਏਸ਼ਨ ਆਫ ਆਰਕੀਟੈਕਟਸ ਜਾਂ ਪ੍ਰੋਫੈਸ਼ਨਲ ਇੰਜੀਨੀਅਰਿੰਗ ਓਨਟਾਰੀਓ ਦੁਆਰਾ ਲਾਇਸੈਂਸਸ਼ੁਦਾ ਹੋਵੇ, ਜੋ ਪੁਸ਼ਟੀ ਕਰਦੇ ਨੇ ਕਿ ਨਵੀਨੀਕਰਨ ਲਈ ਯੂਨਿਟ ਖਾਲੀ ਹੋਣਾ ਜ਼ਰੂਰੀ ਹੈ। ਕਿਰਾਏਦਾਰਾਂ ਦੀ ਸੂਚਨਾ ਤੇ ਸਹਾਇਤਾ ਜ਼ਰੂਰੀ ਹੈ। ਮਕਾਨ ਮਾਲਕਾਂ ਨੂੰ ਕਿਰਾਏਦਾਰਾਂ ਨੂੰ ਨਵੀਨੀਕਰਨ ਯੋਜਨਾਵਾਂ ਬਾਰੇ ਸੂਚਿਤ ਕਰਨਾ ਚਾਹੀਦਾ ਹੈ, ਮੁਆਵਜ਼ਾ ਜਾਂ ਆਪਸ਼ਨਲ ਰਿਹਾਇਸ਼ ਆਪਸ਼ਨਸ ਪ੍ਰਦਾਨ ਕਰਨੇ ਚਾਹੀਦੇ ਨੇ ਤੇ ਕਿਰਾਏਦਾਰਾਂ ਨੂੰ ਮੁਰੰਮਤ ਪੂਰੀ ਹੋਣ ਤੋਂ ਬਾਅਦ ਉਸੇ ਕਿਰਾਏ ਤੇ ਆਪਣੇ ਅਸਲ ਕਿਰਾਏ ਦੇ ਯੂਨਿਟ 'ਚ ਵਾਪਸ ਜਾਣ ਦਾ ਅਧਿਕਾਰ ਦੇਣਾ ਚਾਹੀਦਾ ਹੈ। ਮੁਆਵਜ਼ੇ ਦੇ ਆਪਸ਼ਨਸ ਵੀ ਹੋਣੇ ਚਾਹੀਦੇ ਨੇ। ਜੇਕਰ ਕਿਰਾਏਦਾਰ ਵਾਪਸ ਆਉਣਾ ਚਾਹੁੰਦੇ ਨੇ ਜਾਂ ਮਕਾਨ ਮਾਲਕਾਂ ਨੂੰ ਜਾਂ ਤਾਂ ਅਸਥਾਈ ਤੁਲਨਾਤਮਕ ਰਿਹਾਇਸ਼ ਸਮਾਨ ਕਿਰਾਏ ਤੇ ਪ੍ਰਦਾਨ ਕਰਨੀ ਚਾਹੀਦੀ ਹੈ ਜਾਂ ਕਿਰਾਏਦਾਰਾਂ ਨੂੰ ਆਪਣਾ ਅਸਥਾਈ ਰਿਹਾਇਸ਼ ਮਿਲਣ ਤੇ ਅੰਤਰ ਨੂੰ ਪੂਰਾ ਕਰਨ ਲਈ ਮਹੀਨਾਵਾਰ ਕਿਰਾਏ ਅੰਤਰਾਲ ਭੁਗਤਾਨ ਪ੍ਰਦਾਨ ਕਰਨੇ ਚਾਹੀਦੇ ਨੇ। ਜੇਕਰ ਕਿਰਾਏਦਾਰ ਵਾਪਸ ਨਾ ਜਾਣ ਦੀ ਚੋਣ ਕਰਦੇ ਨੇ ਤਾਂ ਮਕਾਨ ਮਾਲਕਾਂ ਨੂੰ ਲਾਇਸੈਂਸ ਜਾਰੀ ਹੋਣ ਤੋਂ ਪਹਿਲਾਂ 3 ਮਹੀਨਿਆਂ ਦੇ ਕਿਰਾਏ ਭਾੜੇ ਦੇ ਭੁਗਤਾਨ ਦੇ ਬਰਾਬਰ ਵਿਛੋੜਾ ਦੇਣਾ ਪੈਂਦਾ ਹੈ। ਟੋਰਾਂਟੋ ਦੇ ਬਿਲਡਿੰਗ ਇੰਸਪੈਕਟਰ ਮੁਰੰਮਤ ਪ੍ਰਕਿਰਿਆ ਦੌਰਾਨ ਪਾਲਣਾ ਦੀ ਨਿਗਰਾਨੀ ਕਰਨਗੇ। ਪਾਲਣਾ ਨਾ ਕਰਨ ਤੇ ਭਾਰੀ ਜੁਰਮਾਨੇ ਹੋ ਸਕਦੇ ਨੇ, ਜਿਸ 'ਚ N13 notice ਜਾਰੀ ਕਰਨ ਦੇ 7 ਦਿਨਾਂ ਦੇ ਅੰਦਰ ਲਾਇਸੈਂਸ ਅਰਜ਼ੀ ਜਮ੍ਹਾਂ ਨਾ ਕਰਨ ਤੇ $1000 ਤੱਕ ਦਾ ਜੁਰਮਾਨਾ,
ਚੱਲ ਰਹੀਆਂ ਉਲੰਘਣਾਵਾਂ ਲਈ ਪ੍ਰਤੀ ਦਿਨ $10,000 ਤੱਕ ਅਤੇ ਮੁਰੰਮਤ ਪੂਰੀ ਕੀਤੇ ਬਿਨਾਂ ਜਾਂ ਪ੍ਰਵਾਨਿਤ ਯੋਜਨਾ ਤੋਂ ਭਟਕਣ ਤੋਂ ਬਿਨਾਂ ਕਿਰਾਏਦਾਰਾਂ ਨੂੰ ਕੱਢਣ ਤੇ $1 ਲੱਖ ਤੱਕ ਦਾ ਜੁਰਮਾਨਾ ਵੀ ਸ਼ਾਮਿਲ ਹੈ। ਜ਼ਿਕਰ ਖਾਸ ਹੈ, 31 ਜੁਲਾਈ 2025 ਤੋਂ ਬਾਅਦ N13 notice ਪ੍ਰਾਪਤ ਕਰਨ ਵਾਲੇ ਕਿਰਾਏਦਾਰਾਂ ਨੂੰ ਆਪਣੇ ਮਕਾਨ ਮਾਲਕ ਦੁਆਰਾ ਨਵੇਂ ਨਿਯਮਾਂ ਦੀ ਪਾਲਣਾ ਦੀ ਪੁਸ਼ਟੀ ਕਰਨ ਲਈ ਟੋਰਾਂਟੋ ਸ਼ਹਿਰ ਨਾਲ ਸੰਪਰਕ ਕਰਨਾ ਪਵੇਗਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।